ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਆ ਸੰਦੀਪ ਖਰਲ ਤੇ ਅੱਜ ਖਬਰਾਂ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਰਾਜਨੀਤਿਕ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਜਿਹੜੀ ਆਪਾਂ ਗੈਰ ਰਸਮੀ ਗੱਲ ਕਰ ਰਹੇ ਸੀਗੇ ਅੰਮ੍ਰਿਤਪਾਲ ਸਿੰਘ ਬਾਰੇ ਹਲਕਾ ਖਡੂਰ ਸਾਹਿਬ ਤੋਂ, ਮੈਂ ਚਾਹੁੰਦਾ ਉਹ ਤੁਸੀਂ ਦੱਸੋ ਵੀ ਚੋਣ ਪ੍ਰਚਾਰ ਦਾ ਜਿਹੜਾ ਇੱਕ ਵੱਖਰਾ ਢੰਗ ਜਾਂ ਲੋਕਾਂ ਦੀ ਹਮਾਇਤ ਦਾ ਜਾਂ ਲੋਕਾਂ ਵੱਲੋਂ ਇਨਕਾਰੇ ਜਾਣ ਦੇ ਇੱਕ ਜਿਹੜੇ ਨਵੇਂ ਇਸ਼ਾਰੇ ਹਲਕਾ ਖਡੂਰ ਸਾਹਿਬ 'ਚ ਵਰਤੇ ਜਾ ਰਹੇ ਆ, ਉਹ ਕੀ ਹੈ ਜੀ?
ਵੇਖੋ, ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਲੋਕ ਨੇ ਜਾਂ ਸੰਗਰੂਰ ਦੇ ਲੋਕ ਨੇ, ਇਹ ਸਾਰੇ ਬਾਗੀ ਤਬੀਅਤ ਦੇ ਬੰਦੇ ਨੇ ਤੇ ਬਾਗੀ ਤਬੀਅਤ ਬੰਦੇ ਆ ਤੇ ਇਹ ਹਮੇਸ਼ਾ ਹੀ ਉਹਦਾ ਸਾਥ ਦਿੰਦੇ ਆ ਜਿਹੜਾ ਵਿਚਾਰਾ ਜਿਹਦੇ ਜ਼ੁਲਮ ਹੋ ਰਿਹਾ ਹੋਵੇ, ਦਰੜਿਆ ਹੋਵੇ, ਮਜ਼ਲੂਮ ਹੋਵੇ, ਅਜਿਹੇ ਵਿਅਕਤੀ ਦਾ। 1999 ਦੇ ਵਿੱਚ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਦੋਂ ਜੇਲ੍ਹ ਦੇ ਵਿੱਚ ਸੀ, ਉਹਨਾਂ ਦੇ ਬਕਾਇਦਾ ਤੌਰ ਤੇ 7 ਬੰਦੇ ਜਿਹੜੇ ਸੀ, ਇਹਨਾਂ 6 ਬੰਦੇ ਜਿਤਾਏ ਸੀਗੇ, 2 ਇੰਡੀਪੈਂਡੈਂਟ ਸੀ ਇਹਨਾਂ ਦੇ ਬੰਦੇ। ਉਹਨਾਂ ਵਿੱਚ ਇੱਕ ਅੰਮ੍ਰਿਤਸਰ ਦੇ ਕਿਰਪਾਲ ਸਿੰਘ ਸਾਥੀ ਤੇ ਇੱਕ ਤਿੰਦਰਪਾਲ ਸਿੰਘ ਸੀ ਤੇ 8 ਬੰਦੇ ਬਕਾਇਦਾ ਤੌਰ ਤੇ ਉਮੀਦਵਾਰ ਜਿੱਤੇ ਸੀ ਉਹਨਾਂ ਦੇ। ਬਾਕੀ ਬਾਬਾ ਅਕਾਲੀ ਦਲ ਦੇ 6 ਬੰਦੇ ਸੀ, ਉਹਨਾਂ ਵੱਲੋਂ ਉਮੀਦਵਾਰ ਸੀ। ਜੇ ਆਪਾਂ ਅੱਜ ਦੀ ਗੱਲ ਕਰ ਲਈਏ ਤੇ ਅੱਜ ਅੰਮ੍ਰਿਤਪਾਲ ਦੇ ਉੱਤੇ ਵੀ ਉਸੇ ਤਰ੍ਹਾਂ ਹੀ ਹੈ, ਜਿਸ ਤਰੀਕੇ ਨਾਲ ਜ਼ੁਲਮ ਮਾਨ ਤੇ ਹੋਏ ਸੀ ਉਸੇ ਤਰ੍ਹਾਂ ਉਹਦੇ ਤੋਂ ਹੁੰਦੇ ਤੇ ਇਹ ਬਾਗੀ ਤਬੀਅਤ ਹੋਣ ਦੇ ਨਾਤੇ ਇੱਕ ਵੇਵ ਬਣ ਗਈ ਵੀ ਐਤਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਚੁਣਾਉਣਾ। ਤੇ ਵੈਸੇ ਵੀ ਆਮ ਲੋਕਾਂ 'ਚ ਧਾਰਨਾ ਵੀ ਪਹਿਲਾਂ ਕਹਿੰਦੇ ਸੀ ਚਿੱਟੇ ਬਗਲੇ ਨੀਲੇ ਮੋਰ, ਉਹ ਵੀ ਚੋਰ ਤੇ ਉਹ ਵੀ ਚੋਰ, ਲੱਭੋ ਕੋਈ ਤੀਜਾ ਹੋਰ ਤੇ ਤੀਜਾ ਹੋਰ ਲੱਭ ਕੇ ਵੀ ਵੇਖ ਲਿਆ ਤੇ ਉਹਨਾਂ ਨੇ ਪੱਲੇ ਕੱਖ ਨਹੀਂ ਪਾਇਆ ਆਮ ਆਦਮੀ ਪਾਰਟੀ ਨੂੰ। ਉਹ ਉਹਨਾਂ ਨੂੰ ਵੱਧ ਕੇ ਜਿਹੜੇ ਉਹ ਸਾਬਤ ਹੋਏ ਨੇ। ਇਸ ਕਰਕੇ ਐਤਕੀ ਉੱਥੋਂ ਦੇ ਲੋਕਾਂ ਨੇ ਖਾਸ ਕਰਕੇ ਖਡੂਰ ਸਾਹਿਬ ਹਲਕੇ ਦੀ ਜੇ ਭੂਗੋਲਕ ਸਥਿਤੀ ਤੁਸੀਂ ਵੇਖ ਲਓ, ਇੱਕ ਨਹੀਂ ਦੋ ਨਹੀਂ, ਇਹ 4 ਜ਼ਿਲ੍ਹਿਆਂ 'ਚ ਵੰਡਿਆ ਪਿਆ ਵਾ। 4 ਵਿਧਾਨ ਸਭਾ ਹਲਕੇ ਇਹਦੇ ਤਰਨਤਾਰਨ ਚ ਆਉਂਦੇ ਆ, 2 ਵਿਧਾਨ ਸਭਾ ਹਲਕੇ ਬਕਾਇਦਾ ਤੌਰ ਤੇ ਅੰਮ੍ਰਿਤਸਰ ਚ ਆਉਂਦੇ ਆ, 2 ਵਿਧਾਨ ਸਭਾ ਹਲਕੇ ਬਕਾਇਦਾ ਤੌਰ ਤੇ ਕਪੂਰਥਲਾ ਚ ਆਉਂਦੇ ਤੇ 1 ਵਿਧਾਨ ਸਭਾ ਹਲਕਾ ਫਿਰੋਜ਼ਪੁਰ ਚ ਆਉਂਦਾ। ਭੂਗੋਲਕ ਸਥਿਤੀ ਏਦਾਂ ਦੀ ਉੱਥੇ ਆਈ ਹੈ। ਹੁਣ ਇੱਕ ਵੇਵ ਬਣ ਗਈ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਤਾਂ ਦੀ ਬਾਹਰ ਆ ਸਕਦੇ ਆ ਜੇ ਮਾਨ ਵਾਂਗੂ 1999 ਦੀ ਤਰ੍ਹਾਂ ਉਹਨਾਂ ਦੇ ਹੱਕ 'ਚ ਵੋਟਾਂ ਪਾ ਕੇ ਉਹਨੂੰ ਕਾਮਯਾਬ ਕੀਤਾ ਜਾਵੇ।
ਤੇ ਨਾਲੇ ਜਿਨ੍ਹਾਂ ਲੋਕਾਂ ਦੇ ਬੱਚਿਆਂ ਨੇ ਨਸ਼ੇ ਛੱਡੇ, ਅੰਮ੍ਰਿਤ ਛਕੇ, ਆਪਣੇ ਸਿੱਖੀ ਸਰੂਪ ਚ ਆਏ, ਉਹ ਕਿਉਂ ਨਾ ਵੋਟਾਂ ਪਾਉਣਗੇ ਉਹਨਾਂ ਨੂੰ? ਉਹ ਵੋਟਾਂ ਪਾਉਣਗੇ ਉਹਨਾਂ ਨੂੰ। ਇਸ ਤਰੀਕੇ ਨਾਲ ਅੱਜ ਦੀ ਡੇਟ ਦੇ ਵਿੱਚ ਇੱਕ ਕੰਪੇਨ ਜਿਹੜੀ ਉਹਨਾਂ ਦੇ ਪਰਿਵਾਰ ਵੱਲੋਂ ਚਲਾਈ ਜਾ ਰਹੀ ਹੈ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਚਲਾਈ ਜਾ ਰਹੀ, ਉਹ ਕੰਪੇਨ ਬੜੀ ਮਹੱਤਵਪੂਰਨ ਆ। ਉਹ ਇਕੱਲੇ ਸੜਕਾਂ ਤੇ ਨਹੀਂ, ਫਾਰ ਐਗਜ਼ਾਮਪਲ ਕਿਸੇ ਅੱਡੇ ਤੇ ਕੋਈ ਮਿੰਨੀ ਬੱਸ ਖਲੋਤੀ ਹੈ ਤੇ ਉਹਨਾਂ ਦਾ ਜਿਹੜਾ ਸਾਥੀ ਹੈ ਵਰਕਰ, ਉਹ ਜਾ ਕੇ ਬਕਾਇਦਾ ਤੌਰ ਤੇ 2 ਮਿੰਟ ਲਾ ਕੇ ਆਪਣੀ ਗੱਲ ਕਰਦਾ ਤੇ ਲੋਕਾਂ ਨੂੰ ਲਾਮਬੰਦ ਕਰਦਾ ਵਾ, ਭਾਈ ਅੰਮ੍ਰਿਤਪਾਲ ਨੂੰ ਵੋਟਾਂ ਪਾਓ। ਕਿਉਂ ਪਾਓ, ਉਹ ਵੀ ਦੱਸਦਾ ਉਹਨਾਂ ਨੂੰ ਵੀ ਭਾਈ ਅੰਮ੍ਰਿਤਪਾਲ ਨੇ ਕੋਈ ਮਾੜਾ ਕਰਮ ਨਹੀਂ ਕੀਤਾ, ਕੋਈ ਬੰਦਾ ਨਹੀਂ ਮਾਰਿਆ, ਕੋਈ ਪਰਿੰਦਾ ਨਹੀਂ ਮਾਰਿਆ। ਨੌਜਵਾਨਾਂ ਨੂੰ ਉਹਨਾਂ ਅੰਮ੍ਰਿਤ ਛਕਾਉਣ ਵਾਲੇ ਪਾਸੇ ਤੇ ਨਸ਼ੇ ਛੱਡਣ ਵਾਲੇ ਪਾਸੇ ਤੋਰਿਆ। ਲੇਕਿਨ ਇੱਕ ਗਲਤੀ ਉਹਨਾਂ ਦੀ ਹੈਗੀ ਸੀ, ਲੇਕਿਨ ਉਹ ਏਡੀ ਵੱਡੀ ਗਲਤੀ ਨਹੀਂ ਸੀ ਕਿ ਉਹਨਾਂ ਤੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਜਾਵੇਗਾ। ਅੱਜ ਦੀ ਡੇਟ ਦੇ ਵਿੱਚ ਪ੍ਰਿੰਸੀਪਲ ਪ੍ਰਵਿੰਦਰਪਾਲ ਜਿਹੜੇ ਹੈਗੇ, ਪ੍ਰਿੰਸੀਪਲ ਪ੍ਰਵਿੰਦਰ ਸਿੰਘ ਖਾਲਸਾ ਚੀਫ ਐਡੀਟਰ ਨੇ ਸ਼੍ਰੋਮਣੀ ਗੁਰਮਤਿ ਚੇਤਨਾ ਦੇ, ਇਹਨਾਂ ਨੇ ਇੱਕ ਆਪਣਾ ਪ੍ਰੈਸ ਨੋਟ ਜਾਰੀ ਕੀਤਾ। ਇਹਨਾਂ ਕਿਹਾ ਵੀ ਆਹ ਜਿਹੜੇ 4 ਬੰਦੇ ਨੇ ਸਾਡੇ, ਆਹ ਜਿਹੜੇ ਬੰਦੇ ਸਾਡੇ ਹੈਗੇ ਨੇ 6, ਇਹਨਾਂ ਨੂੰ 7 ਬੰਦੇ, ਇਹਨਾਂ ਨੂੰ ਵੋਟਾਂ ਪਾਈਆਂ ਜਾਣ। ਇਹਨਾਂ ਵਿੱਚ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ, ਸੰਗਰੂਰ ਤੋਂ ਸਿਮਰਨ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਫਰੀਦਕੋਟ ਤੋਂ ਸਰਬਜੀਤ ਸਿੰਘ, ਇਹ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਵਾ, ਉੱਥੋਂ ਚੋਣ ਲੜ ਰਿਹਾ ਫਰੀਦਕੋਟ ਤੋਂ। ਫਿਰੋਜ਼ਪੁਰ ਤੋਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਪ੍ਰਧਾਨ ਨੇ ਉਹ। ਲੁਧਿਆਣਾ ਤੋਂ ਕਮਲਜੀਤ ਸਿੰਘ ਬਰਾੜ, ਇਹ ਵੀ ਇੰਡੀਪੈਂਡੈਂਟ ਨੇ, ਤੇ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ, ਤੇ ਪਟਿਆਲਾ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ। ਇਹਨਾਂ 7 ਉਮੀਦਵਾਰਾਂ ਦੇ ਹੱਕ ਵਿੱਚ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਵੀ ਵੋਟਾਂ ਪਾਓ। ਹੁਣ ਗੱਲ ਇਹ ਹੈ ਵੀ ਇੱਥੇ ਇਹਨਾਂ ਨੇ ਜਿਹੜਾ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਆ, ਪਹਿਲਾਂ ਇਹ ਬੜੀ ਗੱਲ ਚੱਲੀ ਸੀਗੀ ਵੀ ਉੱਥੋਂ ਰਾਣਾ ਗੁਰਜੀਤ ਸਿੰਘ ਆਪ ਜਾਂ ਉਹਨਾਂ ਦਾ ਬੇਟਾ ਖੜਾ ਕੀਤਾ ਜਾਊਗਾ। ਲੇਕਿਨ ਜਦੋਂ ਇਹ ਗੱਲ ਸਾਹਮਣੇ ਆ ਗਈ ਵੀ ਨਹੀਂ ਬਈ ਇੱਥੇ ਅੰਮ੍ਰਿਤਧਾਰੀ ਸਿੰਘ ਚਾਹੀਦਾ, ਕਿ ਵਿਰਸਾ ਸਿੰਘ ਵਲਟੋਹਾ ਵੀ ਅੰਮ੍ਰਿਤਧਾਰੀ ਹੈ, ਜਿਹੜਾ ਅਕਾਲੀ ਦਲ ਬਾਦਲ ਦਾ ਉਮੀਦਵਾਰ ਹੈ, ਭਾਈ ਅੰਮ੍ਰਿਤਪਾਲ ਸਿੰਘ ਵੀ ਅੰਮ੍ਰਿਤਧਾਰੀ ਹੈ, ਇੱਥੇ ਕੋਈ ਅੰਮ੍ਰਿਤਧਾਰੀ ਦਿੱਤਾ ਜਾਵੇ। ਤੇ ਉਹਨਾਂ ਨੇ ਫਿਰ ਜਿਹੜਾ ਸੀ ਕੁਲਬੀਰ ਸਿੰਘ ਜੀਰਾ, ਉਹਨੂੰ ਲਿਆਂਦਾ, ਜਿਹੜੇ ਸਾਬਕਾ ਵਿਧਾਇਕ ਸੀ, ਕਿ ਉਹਨਾਂ ਦਾ ਪਿਛੋਕੜ ਸਾਰਾ ਅੰਮ੍ਰਿਤਧਾਰੀਆਂ ਦਾ ਵਾ। ਉਹਨਾਂ ਦੇ ਦਾਦਾ ਜੀ ਬਕਾਇਦਾ ਤੌਰ ਤੇ 20 ਸਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਨੇ। ਉਹਨਾਂ ਦੇ ਫਾਦਰ ਇੰਦਰਜੀਤ ਸਿੰਘ ਜੀਰਾ ਵੀ ਅੰਮ੍ਰਿਤਧਾਰੀ ਸੀ। ਸਾਰੇ ਹੀ ਉਹ ਗੁਰੂ ਪੰਥ ਨੂੰ ਸਮਰਪਿਤ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਲੋਕ ਨੇ, ਜਿਹਦੇ ਕਰਕੇ ਉਹਨਾਂ ਦਾ ਨਾਂ ਸਾਹਮਣੇ ਆਇਆ। ਹੁਣ ਵਿਰੋਧ ਹੋ ਰਿਹਾ। ਵਿਰਸਾ ਸਿੰਘ ਵਲਟੋਹਾ ਨੇ ਬੜੀਆਂ ਆਪਣੀਆਂ ਪੋਸਟਾਂ ਪਾਈਆਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹਾ ਮੇਰੇ ਨਾਲ ਬਹਿਸ ਕਰੋ, ਤੇਰੇ ਨਾਲ ਬਹਿਸ ਕਾਹਦੀ ਕਰਨਗੇ ਬਈ?
ਕਿਹੜੇ ਮੁੱਦੇ ਤੇ ਬਹਿਸ ਕਰਨਗੇ, ਕਿਉਂ ਬਹਿਸ ਕਰਨਗੇ? ਜਨਤਾ ਦੀ ਕਚਹਿਰੀ 'ਚ ਖੜ੍ਹੇ ਹੋ, ਆਪਣੀ ਗੱਲ ਕਰੋ, ਉੱਥੇ ਜਾ ਕੇ ਜਨਤਾ ਨੂੰ ਦੱਸੋ। ਮੈਨੂੰ ਇੱਕ ਫੋਨ ਆਉਂਦਾ, ਇੱਕ ਸਾਡੇ ਯਾਦਵਿੰਦਰ ਸਿੰਘ ਢੋਟਾ ਵਾ, ਉਹ ਕਹਿੰਦੇ ਕੱਲ੍ਹ ਅਸੀਂ ਅਲਗੋਂ ਕੋਠੀ ਗਏ, ਦੋ ਚਾਰ ਪਿੰਡਾਂ ਤੇ ਗਏ, ਜਾ ਕੇ ਵੇਖਿਆ ਅਸੀਂ ਉੱਥੇ ਭਾਈ ਤਰਸੇਮ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਫਾਦਰ ਨੇ, ਉਹ ਵੀ ਪ੍ਰਚਾਰ ਵਾਸਤੇ ਆਏ ਸੀ ਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ। ਕੁਦਰਤੀ ਜਦੋਂ ਉੱਥੋਂ ਵਿਰਸਾ ਸਿੰਘ ਵਲਟੋਹਾ ਦੀਆਂ ਗੱਡੀਆਂ ਲੰਘਣ ਲੱਗੀਆਂ ਤੇ ਲੋਕ ਸੜਕਾਂ ਤੇ ਲਾਈਨ ਲਗਾ ਕੇ ਬਾਹਾਂ ਖੜੀਆਂ ਕਰਕੇ ਖਲੋ ਗਏ। ਕਹਿਤਾ ਵੀ ਉਹਦੇ ਕੁਛ ਨਹੀਂ ਕਿਹਾ, ਨਾ ਉਹਦੇ ਹੱਕ 'ਚ ਬੋਲਿਆ ਨਾ ਉਹਦੇ ਖਿਲਾਫ ਬੋਲਿਆ, ਕਹਿਤਾ ਬਈ ਆਹ ਸਾਡੀਆਂ ਬਾਹਾਂ ਖੜੀਆਂ, ਤੇਰੀ ਐਤਕੀ ਅਸੀਂ ਸਪੋਰਟ ਨਹੀਂ ਕਰ ਸਕਦੇ। ਇੱਕ ਨਵੇਕਲੇ ਤਰੀਕੇ ਨਾਲ ਉਹਦਾ ਵਿਰੋਧ ਕੀਤਾ ਗਿਆ ਵਾ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਹੁੰਗਾਰਾ ਅੱਛਾ ਮਿਲ ਰਿਹਾ ਵਾ। ਤੇ ਮੈਂ ਇਹ ਵੀ ਦੱਸ ਦਿਆਂ ਵੀ ਇਸ ਹਲਕੇ ਦੇ ਵਿੱਚ 75% ਸਿੱਖ ਰਹਿੰਦੇ ਨੇ, ਇਸ ਕਰਕੇ ਉੱਥੋਂ ਉਹਨਾਂ ਦੀ ਕਾਫੀ ਹੱਦ ਤੱਕ ਜਿਹੜੀ ਉਹਨਾਂ ਨੂੰ ਜਿਹੜੀ ਆ ਉਹ ਹੁੰਗਾਰਾ ਮਿਲਦੀ ਆਸ ਆ। ਮੈਂ ਨਹੀਂ ਇਹ ਕਹਿੰਦਾ ਵੀ ਜਿੱਤ ਜਾਣਗੇ, ਇਹ ਤੇ ਪਹਿਲੀ ਤਰੀਕ ਨੂੰ ਵੋਟਾਂ ਪੈਣਗੀਆਂ, 4 ਤਰੀਕ ਨੂੰ ਰਿਜ਼ਲਟ ਆਊਗਾ, ਉਹ ਦੱਸੇਗਾ ਵੀ ਕੌਣ ਕਿੰਨੇ ਪਾਣੀ ਸੀਗਾ। ਲੇਕਿਨ ਜੋ ਹਾਲਾਤ ਨੇ ਲੋਕਾਂ ਦੇ, ਮੈਂ ਪਿੰਡਾਂ 'ਚ ਵੀ ਗਿਆ ਸਰਹੱਦੀ ਖੇਤਰ ਦੇ ਵਿੱਚ, ਉਹ ਕਹਿੰਦੇ ਜੀ ਅਸੀਂ ਤਾਂ ਪਿੰਡ 'ਚ ਬਕਾਇਦਾ ਤੌਰ ਤੇ ਮਤੇ ਪਾ ਦਿੱਤੇ ਨੇ ਵੀ ਐਸ ਪਿੰਡ ਦੇ ਵਿੱਚ ਕਿਸੇ ਦਾ ਹੋਰ ਕੋਈ ਬੂਥ ਨਹੀਂ ਲੱਗੇਗਾ, ਸਿਰਫ ਭਾਈ ਅੰਮ੍ਰਿਤਪਾਲ ਸਿੰਘ ਲੱਗੇਗਾ। ਜੇ ਇੱਥੋਂ ਤੱਕ ਗੱਲ ਚਲੀ ਗਈ ਤੇ ਫਿਰ ਲੋਕਾਂ ਦੀ ਧਾਰਨਾ ਜਿਹੜੀ 1999 ਵਾਲੀ ਉਹ ਬਣਦੀ ਜਾਂਦੀ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਜਿੱਤਣਗੇ ਨਹੀਂ ਜਿੱਤਣਗੇ ਉਹ ਤਾਂ ਭਵਿੱਖ ਦੀ ਬੁੱਕਲ ਦੇ ਵਿੱਚ ਛੁਪਿਆ ਵਾ, ਲੇਕਿਨ ਕੁਝ ਹਿੰਦੂ ਵੀਰਾਂ ਦੇ ਵਿੱਚ ਜਿਹੜੀ ਆ ਉਹ ਜ਼ਰੂਰ ਉਹ ਕੁੜੱਤਣ ਜਿਹੀ ਪਾਈ ਜਾ ਰਹੀ, ਉਹ ਨਿਰਾਸ਼ਾ ਦੇ ਆਲਮ 'ਚ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੀ ਮੰਗ ਕਰਦਾ। ਭਾਈ ਖਾਲਿਸਤਾਨ ਦੀ ਮੰਗ ਕਰਨ ਵਾਲੇ ਇੱਥੇ ਬੜੇ ਹੈਗੇ ਨੇ, ਭਾਈ ਅੰਮ੍ਰਿਤਪਾਲ ਸਿੰਘ ਇਕੱਲਾ ਨਹੀਂ, ਨਾ ਖਾਲਿਸਤਾਨ ਬਣਿਆ ਨਾ ਬਣਨਾ। ਇੱਕ ਪੱਤਰਕਾਰ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਸਵਾਲ ਪੁੱਛ ਲਿਆ, ਬਾਦਲ ਸਾਹਿਬ ਤੁਹਾਡਾ ਚੰਡੀਗੜ੍ਹ ਬਾਰੇ ਕੀ ਵਿਚਾਰ ਹੈ? ਉਹਦਾ ਜਵਾਬ ਕੀ ਸੀ? ਆਂਦਾ ਨਾ ਖਾਲਿਸਤਾਨ ਬਣਿਆ ਤੇ ਨਾ ਖਾਲਿਸਤਾਨ ਬਣਨਾ। ਨਾਲ ਉਹਨਾਂ ਕਿਹਾ ਵੀ ਜਿਵੇਂ ਜਿਹੜਾ ਸਾਡਾ ਕਸ਼ਮੀਰ ਪਾਕਿਸਤਾਨ ਨੂੰ ਮਿਲ ਸਕਦਾ, ਉਸੇ ਤਰ੍ਹਾਂ ਚੰਡੀਗੜ੍ਹ ਵੀ ਪੰਜਾਬ ਨੂੰ ਨਹੀਂ ਮਿਲ ਸਕਦਾ। ਮਤਲਬ ਉਹਨਾਂ ਦਾਅਵਾ ਛੱਡਤਾ ਸੀ। ਹਾਲਾਤ ਹੁਣ ਇਸ ਤਰ੍ਹਾਂ ਦੇ ਬਣੇ ਪਏ ਨੇ। ਹੁਣ ਅੰਮ੍ਰਿਤਪਾਲ ਸਿੰਘ ਨੂੰ ਆਉਣ ਵਾਲੇ ਦਿਨਾਂ 'ਚ ਕਿੰਨਾ ਕੁ ਹੁੰਗਾਰਾ ਮਿਲਦਾ, ਉਹ ਜਾਰੀ ਰਹਿੰਦਾ ਨਹੀਂ ਰਹਿੰਦਾ, ਇਹ ਤੇ ਭਵਿੱਖ ਦੀ ਬੁੱਕਲ ਛੁਪਿਆ ਵਾ। ਲੇਕਿਨ ਅੱਜ ਦੀ ਡੇਟ 'ਚ ਲੋਕਾਂ ਨੇ ਇੱਕ ਵੱਖਰੇ ਤਰੀਕੇ ਨਾਲ ਕੋਈ ਕਾਲੀਆਂ ਝੰਡੀਆਂ ਨਹੀਂ ਵਿਖਾਈਆਂ, ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਬਾਹਾਂ ਖੜੀਆਂ ਕਰਕੇ ਸੜਕ ਤੇ ਖਲੋ ਕੇ ਉਹਦਾ ਕਾਫਲਾ ਲੰਘ ਗਿਆ ਵਾ। ਉਹਨੇ ਸਮਝ ਲਿਆ ਭਾਈ ਇਹ ਲੋਕ ਕਹਿੰਦੇ ਸਾਡੀਆਂ ਬਾਹਾਂ ਖੜੀਆਂ ਕਿ ਤੈਨੂੰ ਵੋਟਾਂ ਨਹੀਂ ਪਾ ਸਕਦੇ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਇੱਕ ਹੋਰ ਸਵਾਲ ਲੈਂਦੇ ਹਾਂ। ਅੱਜ ਅਕਾਲੀ ਦਲ ਦੀ ਇੱਕ ਰੈਲੀ ਸੀਗੀ, ਰੈਲੀ ਦੇ ਵਿੱਚ ਇਹ ਗੱਲ ਦੇ ਉੱਤੇ ਜ਼ੋਰ ਦਿੱਤਾ ਗਿਆ ਬਈ ਜੇ ਸਾਡੀ ਕਿਤੇ ਸਰਕਾਰ ਬਣ ਗਈ, ਪਹਿਲੀ ਗੱਲ ਬਈ ਕਹਿੰਦੇ ਅਸੀਂ ਜਿਹੜੇ ਗੁਆਂਢੀ ਸੂਬਿਆਂ ਦੇ ਨਾਲ ਪਾਣੀਆਂ ਦੇ ਸਮਝੌਤੇ ਆ ਉਹ ਰੱਦ ਕਰ ਦਿਆਂਗੇ। ਹੁਣ ਸਵਾਲ ਤਾਂ ਇਹ ਆ ਵੀ ਚੋਣਾਂ ਤਾਂ ਚੱਲ ਰਹੀਆਂ ਨੇ ਲੋਕ ਸਭਾ ਦੀਆਂ, ਤੇ ਜਿੱਦਾਂ ਦਾ ਇਹ ਸਵਾਲ ਆ ਵੀ ਜੇ ਅਸੀਂ ਗੁਆਂਢੀ ਸੂਬਿਆਂ ਦੇ ਨਾਲ ਜਿਹੜੇ ਪਾਣੀਆਂ ਦੇ ਸਮਝੌਤੇ ਰੱਦ ਕਰ ਦਿਆਂਗੇ, ਉਹ ਤਾਂ ਫਿਰ ਵਿਧਾਨ ਸਭਾ ਦੀ ਗੱਲ ਹੋਈ ਵੀ ਜੇ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦਾ ਪ੍ਰਚਾਰ ਹੋਵੇ ਤਾਂ ਇਹ ਸਵਾਲ ਜਿਹੜਾ ਉਹਦੇ ਵਿੱਚ ਕੀਤਾ ਜਾ ਸਕਦਾ ਸੀਗਾ।
ਜਿਹੜੀ ਗੱਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ, ਇਹਨਾਂ ਨੇ 2014 ਦੇ ਵਿੱਚ ਇੱਕ ਸੁਪਨਾ ਲਿਆ ਸੀ ਕਿ ਅਸੀਂ ਆਪਣੇ ਉਮੀਦਵਾਰ ਬਕਾਇਦਾ ਤੌਰ ਤੇ ਰਾਜਸਥਾਨ ਦੇ ਵਿੱਚ, ਯੂਪੀ ਦੇ ਵਿੱਚ, ਦਿੱਲੀ 'ਚ ਖੜੇ ਕਰਾਂਗੇ, ਸਾਡੀ ਨੈਸ਼ਨਲ ਪਾਰਟੀ ਬਣ ਚੁੱਕੀ ਹੈ। ਲੇਕਿਨ ਜਦੋਂ ਭਾਜਪਾ ਵੱਲੋਂ ਇੱਕ ਦਬਕਾ ਪਿਆ ਤੇ ਚੁੱਪ ਕਰਕੇ ਬੈਠ ਗਏ। ਅੱਜ ਦੀ ਡੇਟ ਦੇ ਵਿੱਚ ਉਹਨਾਂ ਨੂੰ ਪਤਾ ਵੀ ਸਾਡੇ ਪੰਜਾਬ ਤੋਂ ਬਾਅਦ ਕੋਈ ਹੋਂਦ ਨਹੀਂ, ਸਾਡਾ ਪੰਜਾਬ ਤੋਂ ਬਾਅਦ ਕੋਈ ਉਮੀਦਵਾਰ ਨਹੀਂ ਲੜਦਾ ਤੇ ਅਸੀਂ ਜੋ ਮਰਜ਼ੀ ਕਹਿ ਦਈਏ ਸਾਨੂੰ ਕਿਸੇ ਪੁੱਛਣਾ ਤੱਕ ਨਹੀਂ, ਸਾਡੇ ਕਿਸੇ ਵਿਅਕਤੀ ਨੂੰ, ਸਾਡੇ ਉਮੀਦਵਾਰ ਨੂੰ ਆਂਚ ਨਹੀਂ ਆਉਣੀ। 2004 ਦੇ ਵਿੱਚ ਜਦੋਂ ਐਂਟੀ ਇੱਕ ਕਾਨੂੰਨ ਪਾਸ ਹੋਇਆ ਸੀਗਾ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਪਾਸ ਕੀਤਾ ਸੀ, ਪਾਣੀਆਂ ਦੇ ਵਿਰੋਧੀ ਕਾਨੂੰਨ, ਉਸ ਕਾਨੂੰਨ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੇ ਵੀ ਸਾਈਨ ਹੈ। ਤੇ ਉਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਸੀ ਵੀ ਬਾਦਲ ਅਕਾਲੀ ਦਲ ਨੇ ਤੇ ਕਾਂਗਰਸ ਨੇ ਮੋਹਰ ਲਾਤੀ ਵੀ ਜਿਹੜਾ ਪਾਣੀ ਪਹਿਲਾਂ ਜਾਂਦਾ ਸੀ ਉਹ ਜਾਂਦਾ ਰਹੇਗਾ, ਅਸੀਂ ਹੋਰ ਨਹੀਂ ਦੇਵਾਂਗੇ। ਹੁਣ ਗੱਲ ਸਿਰਫ ਇਹ ਗੱਲ ਸਹੀ ਆ ਵੀ ਕੀ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਭੁੱਲ ਗਏ ਨੇ ਵੀ ਤੁਹਾਡੇ ਫਾਦਰ ਦੇ ਵੀ ਸਾਈਨ ਆ, ਤੁਹਾਡੇ ਅਕਾਲੀ ਦਲ ਦੇ ਆਗੂਆਂ ਦੇ ਵੀ ਸਾਈਨ ਆ, ਸਾਰੇ ਸਾਈਨ ਕਰਕੇ ਦੇ ਦਿੱਤੇ ਵੀ ਅਸੀਂ ਇਸ ਮਤੇ ਨਾਲ ਬਿਲਕੁਲ ਸਹਿਮਤ। ਹੁਣ ਜਦੋਂ ਇਹ ਸਾਈਨ ਕਰ ਦਿੱਤੇ ਤੇ ਫਿਰ ਤੁਸੀਂ ਕਿਵੇਂ ਭਰ ਸਕਦੇ ਹੋ? ਲੋਕਾਂ ਨੂੰ ਬੇਵਕੂਫ ਤੁਸੀਂ ਕਿਵੇਂ ਬਣਾਉਂਦੇ ਹੋ? ਤੁਹਾਨੂੰ ਤੇ ਇਹ ਵੀ ਨਹੀਂ ਪਤਾ ਵੀ ਜਿਹੜਾ ਰਾਜਸਥਾਨ ਨੂੰ ਪਾਣੀ ਦੇਣ ਦਾ ਮਹੱਤਵ ਕੀ ਸੀ, ਕਿਉਂ ਲੈਣਾ ਪਿਆ ਸਾਨੂੰ। 1955 ਦੇ ਵਿੱਚ ਜਦੋਂ ਵਰਲਡ ਬੈਂਕ ਤੋਂ ਲੋਨ ਲੈਣ ਦੀ ਗੱਲ ਚੱਲੀ ਤੇ ਉਹਨਾਂ ਨੇ ਪਾਣੀ ਦੀ ਗੱਲ ਕੀਤੀ ਤੇ ਬਕਾਇਦਾ ਤੌਰ ਤੇ ਪਾਕਿਸਤਾਨ ਸਰਕਾਰ ਨੇ ਲਿਖ ਕੇ ਦੇ ਦਿੱਤਾ ਵੀ ਸਾਡੇ ਕੋਲ ਇੰਨੀ ਜ਼ਮੀਨ ਬੇਆਬਾਦ ਪਈ ਆ, ਸਾਨੂੰ ਪਾਣੀ ਦਿੱਤਾ ਜਾਵੇ, ਇੰਟਰਨੈਸ਼ਨਲ ਯੂਐਨ। ਉਸ ਟਾਈਮ ਤੇ ਇੱਕ ਸਾਡੀ ਮਜਬੂਰੀ ਸੀ ਵੀ ਸਾਨੂੰ ਅਸੀਂ ਰਾਜਸਥਾਨ ਦਾ ਇਲਾਕਾ ਵੀ ਜਿਹੜਾ ਉਹ ਸ਼ੋਅ ਕਰਕੇ ਵੀ ਅਸੀਂ ਇਹ ਵੀ ਬਕਾਇਦਾ ਤੌਰ ਤੇ ਜਿਹੜਾ ਵਾ ਇਹਨੂੰ ਫਰਟਾਈਲ ਕਰਨਾ ਵਾ, ਇਹਨੂੰ ਵੀ ਸਿੰਜਣਾ ਵਾ, ਇਸ ਕਰਕੇ ਪਾਣੀ ਨੂੰ ਦੇ ਰਹੇ ਹਾਂ ਅਸੀਂ। ਉਦੋਂ ਇਹ ਨਹਿਰਾਂ ਬਣੀਆਂ ਸੀ, ਰਾਜਸਥਾਨ ਜਾਣ ਲੱਗੀਆਂ ਸੀ। ਉਦੋਂ ਕਿਸੇ ਨੇ ਉਜਰ ਕੋਈ ਨਹੀਂ ਕੀਤਾ, ਉਦੋਂ ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਨੇ ਕੀਤਾ, ਕਿਸੇ ਉਜਰ ਨਹੀਂ ਕੀਤਾ। ਤੇ ਮੇਰੇ ਕੋਲ ਪੁਖਤਾ ਸਬੂਤ ਨਹੀਂ, ਲੇਕਿਨ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਹੈ, ਸਰਦਾਰ ਮਨਜੀਤ ਸਿੰਘ ਕਲਕੱਤਾ ਅਕਾਲੀ ਦਲ ਦੇ ਵਿੱਚ ਇੱਕ ਕੱਦ ਬੁੱਤ ਵਾਲੇ ਨੇਤਾ ਸੀ ਤੇ ਸਰਦਾਰ ਮਨਜੀਤ ਸਿੰਘ ਕਲਕੱਤਾ ਸ਼੍ਰੋਮਣੀ ਕਮੇਟੀ ਵਾਹਿਦ ਇੱਕ ਸੈਕਟਰੀ ਸਨ ਜਿਹੜੇ ਆਪਣੇ ਦਫ਼ਤਰ ਦੇ ਵਿੱਚ ਬੈਠੇ ਹੋਮ ਸੈਕਟਰੀ ਆਫ ਇੰਡੀਆ ਨਾਲ ਲਾਈਟਿੰਗ ਕਾਲ ਬੁੱਕ ਕਰਾ ਕੇ ਗੱਲ ਕਰ ਸਕਦੇ ਸੀ। ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਤੇ ਡੀਸੀ ਨਾਲ ਗੱਲ ਕਰਨੀ ਹੋਵੇ ਤੇ ਉਹਨੂੰ ਤਰਲੇ ਲੈਣੇ ਪੈਂਦੇ ਵੀ ਡੀਸੀ ਨਾਲ ਗੱਲ ਕਰਨੀ, ਤੇ ਡੀਸੀ ਕਹਿੰਦਾ ਮੈਂ ਨਹੀਂ ਕਰਦਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ ਜਦੋਂ ਉਹ ਪ੍ਰਧਾਨ ਸਨ ਤੇ ਜਦੋਂ ਵੀ ਡੀਸੀ ਅੰਮ੍ਰਿਤਸਰ ਲੱਗਦਾ ਸੀ ਕੋਈ ਤੇ ਐਸਐਸਪੀ ਲੱਗਦਾ ਸੀ, ਆ ਕੇ ਕਹਿੰਦਾ ਸੀਗਾ, ਜਥੇਦਾਰ ਜੀ ਮੈਂ ਇੱਥੇ ਐਸਐਸਪੀ ਲੱਗ ਗਿਆ, ਮੈਂ ਡੀਸੀ ਲੱਗ ਗਿਆ, ਕੋਈ ਸੇਵਾ ਹੋਏ ਤਾਂ ਦੱਸਿਓ ਤੁਸੀਂ। ਇੰਨਾ ਟੌਰ ਤੇ ਇੰਨਾ ਸਲੀਕਾ ਤੇ ਇੰਨਾ ਦਾ ਦਮ ਸੀਗਾ ਲੀਡਰਾਂ ਦੇ ਵਿੱਚ। ਅੱਜ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇੰਨਾ ਜਿਹੜਾ ਵਾ ਗਿਰਾਵਟ ਕਿਉਂ ਆਈ ਉਹਦੇ ਵਿੱਚ? ਸਾਡੇ ਸੰਦੀਪ ਜੀ ਚਾਰ ਪਿੱਲਰ ਨੇ, ਚਾਰ ਪਿੱਲਰ। ਪਹਿਲਾ ਪਿੱਲਰ ਸਾਡਾ ਅਕਾਲ ਤਖਤ ਆ, ਦੂਸਰਾ ਪਿੱਲਰ ਸਾਡਾ ਜਿਹੜਾ ਸੱਤਾ ਦਾ ਵਾ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ, ਤੀਸਰਾ ਪਿੱਲਰ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ, ਤੇ ਚੌਥਾ ਪਿੱਲਰ ਸਾਡਾ ਜੇ ਪੰਜਾਬ ਸਰਕਾਰ ਅਕਾਲੀ ਦੇ ਤੇ ਮੁੱਖ ਮੰਤਰੀ। ਇਹ ਚਾਰ ਪਿੱਲਰ ਨੇ ਸੱਤਾ ਦੇ ਸਾਡੇ ਸਿੱਖਾਂ ਦੇ। ਲੇਕਿਨ ਅੱਜ ਹਾਲਾਤ ਇਹ ਬਣ ਗਈ ਵੀ ਚਾਰੇ ਪਿੱਲਰ ਖਤਮ ਕਰਕੇ ਇੱਕ ਵਿਅਕਤੀ ਦੇ ਕੋਲ ਹੀ ਸਾਰੀ ਕਮਾਂਡ ਚਲੀ ਗਈ, ਜਿਹਦੇ ਕਰਕੇ ਇੱਕ ਗਿਰਾਵਟ ਆਈ। ਔਰ ਜੇ ਆਉਂਦੇ ਸਮੇਂ 'ਚ ਹੋਰ ਗਿਰਾਵਟ ਰਹੀ ਤੇ ਲੋਕਾਂ ਦਾ ਸ਼੍ਰੋਮਣੀ ਕਮੇਟੀ ਤੋਂ ਪੂਰੀ ਤਰ੍ਹਾਂ ਵਿਸ਼ਵਾਸ ਉੱਠ ਜੂਗਾ। ਇਸ ਕਰਕੇ ਇਹਨੂੰ ਸੋਚਣਾ ਚਾਹੀਦਾ ਇਹਦੇ ਬਾਰੇ ਥੋੜ੍ਹਾ ਜਿਹਾ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜੋ ਵੀ ਕਹਿੰਦੇ ਵੀ ਪਾਣੀਆਂ ਬਾਰੇ ਕਹਿੰਦੇ ਆ, ਜੋ ਕਹਿੰਦੇ ਆ, ਉਹ ਮੈਨੂੰ ਨਹੀਂ ਉਮੀਦ ਵੀ ਉਹ 'ਚ ਕਾਮਯਾਬ ਹੋਣ। ਸਿਰਫ ਤੇ ਇੱਕ ਲੋਕਾਂ ਦਾ ਧਿਆਨ ਆਪਣੇ ਆਪਣੇ ਖਿੱਚਣ ਵਾਲੇ ਪਾਸੇ ਕਰ ਰਹੇ ਨੇ, ਨਾ ਇਹਨਾਂ ਰੱਦ ਕੀਤੇ ਤੇ ਨਾ ਕਰਨੇ। ਮੈਂ ਗੱਲ ਉਹੀ ਕਰ ਰਿਹਾ ਸੀ ਵੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ 1977 ਚ ਮੁੱਖ ਮੰਤਰੀ ਬਣਦੇ ਆ, ਹਰਿਆਣੇ ਦੇ ਵਿੱਚ ਇਹਨਾਂ ਦਾ ਗਰਾਈ ਜਿਹੜੇ ਵੱਡੇ ਭਰਾ ਬਣੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦੇਵੀ ਲਾਲ, ਉਹਦੀ ਸਰਕਾਰ ਸੀ ਤੇ ਰੌਲਾ ਪੈਂਦਾ ਸੀ SYL ਦਾ, ਪਾਣੀਆਂ ਦਾ। ਤੇ ਮਰਾਰਜੀ ਡੇਸਾਈ ਜਿਹੜੇ ਸੀ ਉਹਨਾਂ ਨੇ ਦੋਵਾਂ ਮੁੱਖ ਮੰਤਰੀ ਨੂੰ ਬੁਲਾ ਲਿਆ ਵੀ ਦੱਸੋ ਤੁਹਾਡਾ ਪਾਣੀਆਂ ਦਾ ਰੌਲਾ ਕੀ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਮਨਜੀਤ ਸਿੰਘ ਕਲਕੱਤਾ ਦੇ ਬਿਆਨ ਨੇ। ਉਹ ਕਈ ਵਾਰੀ ਬੈਠੇ ਤੇ ਗੱਲਾਂ ਕਰਨ ਦੱਸ ਦਿੰਦੇ ਹੁੰਦੇ ਸੀ। ਉਹ ਕਹਿੰਦੇ ਜਦੋਂ ਬਕਾਇਦਾ ਤੌਰ ਤੇ ਦੋਵਾਂ ਨੂੰ ਬੁਲਾਇਆ ਗਿਆ ਤੇ ਉਹ ਕਹਿੰਦੇ ਪਾਣੀ ਸਾਨੂੰ ਚਾਹੀਦਾ, ਉਹ ਕਹਿੰਦੇ ਸਾਨੂੰ ਚਾਹੀਦਾ। ਤੇ ਦੇਵੀ ਲਾਲ ਕਹਿੰਦਾ ਰਿਪੇਰੀਅਨ ਕਾਨੂੰਨ ਦੇ ਅਨੁਸਾਰ ਸਾਨੂੰ ਪਾਣੀ ਦਿੱਤਾ ਜਾਵੇ। ਬਾਦਲ ਸਾਹਿਬ ਕਹਿੰਦੇ ਰਿਪੇਰੀਅਨ ਕਾਨੂੰਨ ਦਾ ਹੁੰਦਾ ਵੀ ਦਰਿਆਵਾਂ ਦੇ ਕੰਢੇ ਵਸਦਾ ਹੋਵੇ ਨਾ ਸਟੇਟ ਦੇ ਕੋਈ ਚਾਰ ਪਿੰਡ, ਲੇਕਿਨ ਇੱਕ ਵੀ ਨਹੀਂ ਕਰਦੇ। ਕਹਿੰਦੇ ਨਕਸ਼ਾ ਲਿਆਓ। ਨਕਸ਼ਾ ਲਿਆ ਕੇ ਮਰਾਰਜੀ ਡੇਸਾਈ ਨੇ ਸਿੱਧੇ ਲਫ਼ਜ਼ਾਂ 'ਚ ਕਹਿ ਦਿੱਤਾ ਸੀ ਦੇਵੀ ਲਾਲ ਨੂੰ, ਤੁਹਾਡਾ ਪੰਜਾਬ ਦੇ ਪਾਣੀਆਂ ਤੇ ਕੋਈ ਹੱਕ ਨਹੀਂ ਬਣਦਾ, ਜਾ ਕੇ ਚੁੱਪ ਕਰਕੇ ਬੈਠ ਜਾਓ। ਇਹ ਪੰਜਾਬ ਦੇ ਪਾਣੀ ਦੇ।
ਹੂੰ
ਤੇ ਜੇ ਕਿਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਦੋਂ ਪ੍ਰਧਾਨ ਮੰਤਰੀ ਨੂੰ ਲਿਖਵਾ ਲਿਆ ਹੁੰਦਾ ਤੇ ਸ਼ਾਇਦ ਇੱਥੋਂ ਤੱਕ ਨੌਬਤ ਨਾ ਆਉਂਦੀ, ਲੇਕਿਨ ਇਹ ਇੱਕ ਮੁੱਦਾ ਚਾਹੁੰਦੇ ਸੀ। ਉਹਨਾਂ ਕੋਲ ਆਦੀ ਮੁੱਦਾ ਹੈਗਾ ਵਾ ਪਾਣੀਆਂ ਦਾ, ਜਦੋਂ ਮਰਜ਼ੀ ਕੋਈ ਗੱਲ ਨਹੀਂ ਉਦੋਂ ਪਾਣੀ ਦਾ ਮੁੱਦਾ ਉਠਾ ਦਿੰਦੇ ਆ। ਭਾਈ ਨਾ SYL ਬਣੀ ਹੈ ਨਾ ਬਣਨੀ। ਹੁਣ ਮੈਂ ਤੁਹਾਨੂੰ SYL ਦੀ ਗੱਲ ਦੱਸ ਦਿਆਂ, ਜਿੰਨਾ ਖੇਤਰਾਂ ਚੋਂ SYL ਨਿਕਲ ਕੇ ਜਾਣੀ ਸੀ ਨਾ, ਪੰਜਾਬ ਦੇ ਉਹਨਾਂ ਖੇਤਰਾਂ 'ਚ ਲੋਕਾਂ ਨੂੰ ਜਾ ਕੇ ਪੁੱਛੋ ਵੀ SYL ਬਣਨੀ ਚਾਹੀਦੀ ਕਿ ਨਹੀਂ ਬਣਨੀ ਚਾਹੀਦੀ, ਉਹ ਕਹਿਣਗੇ ਬਣਨੀ ਚਾਹੀਦੀ।
ਜੀ
ਕਿਉਂ? ਜਿਹੜੀ ਪਹਿਲੀ ਸਾਡੀ ਸਰਹੰਦ ਫੀਡਰ ਵਾਲੀ ਵੱਡੀ ਨਹਿਰ ਜਾਂਦੀ ਹੈ, ਉਹਦੇ ਵਿੱਚ ਸਿੱਧਾ ਰਾਜਸਥਾਨ ਨੂੰ ਪਾਣੀ ਜਾਂਦਾ, ਸੌਰੀ ਹਰਿਆਣਾ ਨੂੰ ਪਾਣੀ ਜਾਂਦਾ ਵਾ। ਲੇਕਿਨ SYL ਨਹਿਰ ਜੇ ਪੁੱਟੀ ਜਾਂਦੀ ਤੇ ਉਹਦੇ ਵਿੱਚ ਜਿਹੜੇ ਨਾਲ ਲੱਗਦੇ ਜ਼ਿਲ੍ਹੇ ਸੀ ਜਾਂ ਕਿਸਾਨ ਸੀ, ਉਹਨਾਂ ਦੇ ਮੋਘੇ ਲਾ ਕੇ ਉਹਨਾਂ ਨੂੰ ਪਾਣੀ ਤਾਂ ਦੇਣਾ ਸੀ ਉਹਦੇ ਵਿੱਚੋਂ। ਇਸ ਕਰਕੇ ਉਹ ਕਹਿੰਦੇ ਵੀ ਸਾਨੂੰ ਪਾਣੀ ਮਿਲਣਾ, ਬਣਾਓ ਨਹਿਰ ਤੁਸੀਂ।
ਜੀ
ਲੇਕਿਨ ਇਹਨਾਂ ਕੋਲੇ ਕੋਈ ਜਦੋਂ ਮੁੱਦਾ ਨਹੀਂ ਹੁੰਦਾ ਉਦੋਂ ਇਹ ਮੁੱਦਾ ਉਠਾ ਕੇ ਬਹਿ ਜਾਂਦੇ ਆ। ਨਾ SYL ਬਣਨੀ ਆ, ਨਾ ਪਾਣੀ ਜਾਂਦੇ ਬੰਦ ਹੋਣੀ ਆ, ਜੋ ਮਰਜ਼ੀ ਕਹੀ ਜਾਣ। ਸੁਖਬੀਰ ਬਾਦਲ ਜੀ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੋ, ਮੁੱਦਿਆਂ ਦੀ ਗੱਲ ਕਰੋ। ਤੁਹਾਡੇ ਵੇਲੇ ਮਹਿੰਗਾਈ ਦਰ ਕਿੰਨੀ ਸੀਗੀ, ਤੁਹਾਡੇ ਵੇਲੇ ਬੇਰੁਜ਼ਗਾਰੀ ਦਰ ਕਿੰਨੀ ਸੀਗੀ, ਚੰਡੀਗੜ੍ਹ ਪੰਜਾਬ ਨੂੰ ਹੁਣ ਤੱਕ ਕਿਉਂ ਨਹੀਂ ਮਿਲਿਆ, ਪੰਜਾਬੀ ਬੋਲਦੇ ਦਾ ਇਲਾਕਾ ਤੁਸੀਂ ਕੀ ਕੀਤਾ ਉਹਦੇ ਤੇ, ਧਰਮ ਜੋ ਜਿਹੜਾ ਮੋਰਚਾ ਲਾਇਆ ਸੀ ਕਪੂਰੀ ਮੋਰਚਾ, ਧਰਮ ਮੋਰਚਾ ਕਿਉਂ ਬਣਿਆ, ਇਹ ਗੱਲ ਲੋਕ ਦੱਸੋ ਲੋਕਾਂ ਨੂੰ।
ਜੀ।
ਇਸ ਕਰਕੇ ਗੁੰਮਰਾਹ ਨਾ ਕਰੋ, ਇਹ ਗੁੰਮਰਾਹ ਕਰਨ ਵਾਲੇ ਬਿਆਨ ਤਾਂ ਕੋਈ ਬਹੁਤਾ ਫਾਇਦਾ ਨਹੀਂ ਹੈਗਾ ਜੀ।
ਭੱਟੀ ਸਾਹਿਬ, ਇਹਦੇ ਨਾਲ ਹੀ ਹੋਰ ਤੁਸੀਂ ਇੱਕ ਗੱਲ ਕੀਤੀ ਵੀ ਧਿਆਨ ਖਿੱਚਣ ਦੀ ਆਪਣੇ ਵੱਲ ਕੋਸ਼ਿਸ਼ ਕੀਤੀ ਹੈ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਵੀ ਕੁਝ ਇਸੇ ਤਰ੍ਹਾਂ ਦਾ ਜਿਹੜਾ ਧੂਰੀ ਦੇ ਵਿੱਚ ਬਿਆਨ ਦਿੱਤਾ ਵੀ 1-1 ਹਜ਼ਾਰ ਰੁਪਈਆ ਜਿਹੜਾ ਵਾ ਉਹ ਜਲਦ ਹੀ ਮਹਿਲਾਵਾਂ ਦੇ ਖਾਤੇ ਦੇ ਵਿੱਚ ਕਹਿੰਦੇ ਵੀ ਪਾਉਣਾ ਸ਼ੁਰੂ ਕਰ ਦੇਗੀ ਪੰਜਾਬ ਸਰਕਾਰ।
ਵੇਖੋ, ਜਿਹੜੀ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਆ, ਦੇਸ਼ ਦੇ ਲੋਕਾਂ ਦੀ ਬੁਨਿਆਦੀ ਸਹੂਲਤਾਂ ਕੀ ਨੇ? ਪਹਿਲੀ ਗੱਲ ਤੇ ਸਿਹਤ ਸਹੂਲਤਾਂ, ਦੂਸਰੀ ਵੱਡੀ ਗੱਲ ਹੈ ਸਿੱਖਿਆ, ਤੀਜਾ ਵਾ ਸਾਫ ਸੁਥਰਾ ਪਾਣੀ। ਇਹ ਤਿੰਨ ਚੀਜ਼ਾਂ ਤੁਸੀਂ ਲੋਕਾਂ ਨੂੰ ਦੇ ਦਿਓ ਤੇ ਬਾਕੀ ਉਹਨਾਂ ਨੂੰ ਕਹੋ ਪੜ੍ਹੋ ਲਿਖੋ, ਕੰਮ ਕਰੋ ਤੇ ਆਪਣੀ ਰੋਟੀ ਕਮਾ ਕੇ ਆਪ ਖਾਓ। ਫ੍ਰੀ ਦੇਣ ਦਾ ਕੋਈ ਫਾਇਦਾ ਨਹੀਂ। ਤੁਸੀਂ ਕਹਿੰਦੇ 1-1 ਹਜ਼ਾਰ ਰੁਪਈਆ ਅਸੀਂ ਦਿਆਂਗੇ ਤੇ 1000 ਰੁਪਏ ਦਾ ਮਤਲਬ ਸਾਲ ਦਾ 12,000 ਕਰੋੜ ਰੁਪਈਆ, 1 ਕਰੋੜ ਤੋਂ ਉੱਪਰ ਆਬਾਦੀ ਹੈ ਸਾਡੀ ਮਹਿਲਾਵਾਂ ਦੀ, ਔਰਤਾਂ ਦੀ। ਹਾਂ, ਕੋਈ ਗਰੀਬ ਔਰਤਾਂ ਦੀ, ਲੋੜਵੰਦਾਂ ਦੀ ਗੱਲ ਕਰਦੇ ਠੀਕ ਸੀ, ਤੁਸੀਂ ਹਰ ਔਰਤ ਦੇ ਖਾਤੇ 'ਚ ਗੱਲ ਕੀਤੀ ਹੈ, ਪਤਾ ਨਹੀਂ ਕਿੱਥੋਂ ਬਿਆਨ ਉਹਦੇ, ਮੈਨੂੰ ਨਹੀਂ ਪਤਾ ਇਸ ਗੱਲ ਦਾ। ਅੱਜ ਬਕਾਇਦਾ ਤੌਰ ਤੇ ਧੂਰੀ ਦੇ ਵਿੱਚ ਇਹਨਾਂ ਦੀ ਪਤਨੀ ਬੀਬੀ ਗੁਰਪ੍ਰੀਤ ਜਾਂਦੀ ਹੈ, ਹਾਲੀ ਕਿ ਇਹਨਾਂ ਦਾ ਆਪਣਾ ਹਲਕਾ ਵਾ, ਉਹ ਔਰਤਾਂ ਘਿਰ ਕੇ ਖਲੋ ਰਹਿੰਦੀਆਂ। ਉਹ ਕਹਿੰਦੀਆਂ ਵੀ ਦੱਸੋ ਜਿਹੜੀ ਆ ਤੁਸੀਂ ਕਮਿਟਮੈਂਟ ਕੀਤੀ ਸੀ 1000 ਰੁਪਏ ਦੀ, ਕੋਈ ਨਹੀਂ ਦਿੱਤਾ ਸਾਨੂੰ, ਸਾਡਾ ਹੁਣ ਤੱਕ ਲੱਖ ਲੱਖ ਰੁਪਈਆ ਬਣਦਾ, ਸਾਨੂੰ ਦੇ ਦਿਓ, ਅਸੀਂ ਵੋਟਾਂ ਪਾ ਦਿਆਂਗੇ।
ਅੱਗੋਂ ਜਵਾਬ ਮਿਲਦਾ ਸਬਰ ਕਰੋ, ਛੇਤੀ ਮਿਲ ਜਾਏਗਾ। ਲੇਕਿਨ ਕੇਜਰੀਵਾਲ ਸਾਹਿਬ ਦਾ ਹੁਕਮ ਇਹ ਆ, ਭਾਈ ਮਾਨ ਜੀ ਇਹਨਾਂ ਨੂੰ ਟਰਕਾਈ ਚੱਲੋ, ਟਰਕਾਈ ਚੱਲੋ, ਜਦੋਂ ਆਖਰੀ ਸਾਲ ਹੋ ਗਏ ਲੱਗਦੇ ਜਾ ਕੇ ਆਪਾਂ ਸ਼ੁਰੂ ਕਰਦਾ ਹੀ, ਮੁੜ ਕੇ ਅਗਲੀ ਸਰਕਾਰ ਦੀ ਸਿਰਦਰਦੀ ਬਣ ਜਾਏਗੀ।
ਜੀ।
ਲੇਕਿਨ ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਲੋਕ ਜਿਹੜੇ ਆ ਹਿੰਦੁਸਤਾਨ ਦੇ ਬਾਕੀ ਸਟੇਟਾਂ ਨਾਲੋਂ ਸਿਆਸੀ ਤੌਰ ਤੇ ਜ਼ਿਆਦਾ ਅਵੇਅਰ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 1997 ਚ ਆਉਂਦੇ ਹੀ ਕਿਸਾਨਾਂ ਨੂੰ ਬਿਜਲੀ ਮਾਫ ਦਿੱਤੀ ਸੀ, 2002 ਦੀਆਂ ਚੋਣਾਂ ਹਾਰ ਗਿਆ ਸੀ ਉਹ।
ਜੀ।
ਲੋਕ ਵੇਖਦੇ ਨੇ ਵੀ ਇਹਨਾਂ ਦੀ ਮਾਨਸਿਕਤਾ ਕਿੱਥੇ ਆ, ਕੀ ਸਾਨੂੰ ਕੁਛ ਆਪਣੇ ਕੋਲ ਦੇ ਰਹੇ ਆ? ਜੇ 1000 ਰੁਪਇਆ ਤੁਸੀਂ ਦੇਣਾ ਮਹੀਨਾ ਤੇ ਕਿਸੇ ਨੇ ਜੇਬ 'ਚ ਨਹੀਂ ਦੇਣਾ, ਕੋਈ ਭਗਵੰਤ ਮਾਨ ਦੀ ਆਪਣੀਆਂ ਫੈਕਟਰੀਆਂ ਨਹੀਂ ਚੱਲਦੀਆਂ। ਇਸ ਕਰਕੇ ਇਹ ਗੱਲਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ ਇਹ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ, ਸੱਚਾਈ ਕਰਨੀ ਚਾਹੀਦੀ ਹੈ। ਉਹਨਾਂ ਜੋ ਬੀਬੀਆਂ ਨੇ ਕੀਤਾ ਠੀਕ ਕੀਤਾ। ਮੌੜ ਹਲਕੇ 'ਚ, ਮੌੜ ਹਲਕੇ 'ਚ ਬਕਾਇਦਾ ਤੌਰ ਤੇ ਗੁਰਮੀਤ ਸਿੰਘ ਖੁੱਡੀਆਂ ਦੀ ਇੱਕ ਰੈਲੀ ਰੱਖੀ ਗਈ ਸੀ, ਜਿੱਥੇ ਰੈਲੀ ਰੱਖੀ ਸੀ ਲੋਕ ਆ ਕੇ ਬਹਿ ਗਏ, ਕਹਿੰਦੇ ਵੀ ਸਾਡੇ ਨਾਲ ਗੱਲ ਕਰੋ, ਬੁਨਿਆਦੀ ਸਹੂਲਤਾਂ ਜਿਹੜੀਆਂ ਸਾਡੇ ਹਲਕੇ 'ਚ ਨਹੀਂ ਹੈਗੀਆਂ, ਖਾਸ ਕਰਕੇ ਸਾਫ਼ ਸੁਥਰਾ ਪਾਣੀ ਪਹਿਲੀ ਮੰਗ ਉਹਨਾਂ ਦੀ
ਜੀ, ਜੀ, ਜੀ,
ਉਹਦੀ ਗੱਲ ਕੀਤੀ, ਦਿੱਤਾ ਸਾਨੂੰ, ਪਹਿਲਾਂ ਸਾਡੀਆਂ ਮੰਗਾਂ ਪੂਰੀਆਂ ਕਰ ਦਿਓ, ਫਿਰ ਤੁਸੀਂ ਜੋ ਮਰਜ਼ੀ ਕਰ ਲਿਓ। ਇਸ ਕਰਕੇ ਇਹਨਾਂ ਨੂੰ ਉਹਨਾਂ ਜਿਹੜੀਆਂ ਬੁਨਿਆਦੀ ਸਹੂਲਤਾਂ ਉਸ ਪਾਸੇ ਧਿਆਨ ਦੇਣਾ ਚਾਹੀਦਾ ਵਾ। ਆਹ ਜਿਹੜੀਆਂ ਮੋਮੋ ਠਗਣੀਆਂ ਗੱਲਾਂ ਕਰਦੇ, ਇਹਨਾਂ ਤੇ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ। ਤੇ ਬਾਕੀ ਰਿਜ਼ਲਟ ਆਊਗਾ 4 ਤਰੀਕ ਨੂੰ, ਪਹਿਲੀ ਨੂੰ ਵੋਟਾਂ ਪੈਣੀਆਂ। ਕਹਿੰਦੇ ਹੁੰਦੇ ਲੱਗ ਜੂਗਾ ਪਤਾ ਤੇਰੀ ਖਾਨਦਾਨੀ ਦਾ, ਤੇ ਦੁੱਧ ਪੀਤਾ ਜਦੋਂ ਬੱਕਰੀ ਬਗਾਨੀ ਦਾ।
ਜੀ। ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਉਹ ਇਸ ਪ੍ਰੋਗਰਾਮ ਵਾਸਤੇ ਦਿੱਤਾ, ਖਬਰਾਂ ਤਫਸੀਲ ਦੇ ਨਾਲ ਦੱਸੀਆਂ। ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਤੁਹਾਡੇ ਵੱਲੋਂ ਤਫਸੀਲ ਦੇ ਨਾਲ ਸਮਝਾਈਆਂ ਜਿਹੜੀਆਂ ਇਹ ਖਬਰਾਂ ਨੇ ਉਹ ਪਸੰਦ ਆਉਣਗੀਆਂ। ਲੋਕ ਇਸ ਪ੍ਰੋਗਰਾਮ ਨੂੰ ਵੈਸੇ ਪਸੰਦ ਕਰਦੇ ਨੇ ਤੇ ਲੋਕ ਜਸਬੀਰ ਸਿੰਘ ਭੱਟੀ ਸਾਹਿਬ ਨੂੰ ਵੀ, ਯਾਨੀ ਕਿ ਤੁਹਾਨੂੰ ਵੀ ਭਰਵਾਂ ਹੁੰਗਾਰਾ ਦੇਣਗੇ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।
Subscribe to One India channel and never miss an update.